ਅ, ਮਾਨਯੋਗ ਸ਼੍ਰੀ ਗੌਰਵ ਯਾਦਵ, ਡੀਜੀਪੀ ਪੰਜਾਬ ਤੇ ਐਸਐਸਪੀ ਸ਼੍ਰੀ ਹਰਮਨਪ੍ਰੀਤ ਗਿੱਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਲਾਈ ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਤਹਿਤ ਸਾਡੀ ਸੀਆਈਏ ਟੂ ਦੀ ਪਾਰਟੀ ਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਰਾਮਪੁਰਾ ਸ਼ਹਿਰ ਦੇ ਵਿੱਚ ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਸਾਹਮਣੇ ਵਾਲੇ ਪਾਸਿਓਂ ਦੋ ਨੌਜਵਾਨ ਮੋਟਰਸਾਈਕਲ ਤੇ ਆ ਰਹੇ ਸੀ, ਜਿਨ੍ਹਾਂ ਨੂੰ ਪੁਲਿਸ ਪਾਰਟੀ ਨੇ ਹੱਥ ਦਾ ਇਸ਼ਾਰਾ ਰੋਕਣ ਲਈ ਕੀਤਾ, ਨਹੀਂ ਰੁਕੇ ਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਕੁੱਲ ਅਮ, ਗਿਆਰਾਂ ਹਜ਼ਾਰ ਦੋ ਸੌ ਗੋਲੀ ਜਿਹੜੀ ਹੈਗੀ ਆ ਨਸ਼ੀਲੀ ਬਰਾਮਦ ਹੋਈ ਹੈ, ਜਿਹਦੇ ਵਿੱਚ ਟ੍ਰੈਮਾਡੋਲ ਤੇ ਅਲਪਰਾਜ਼ੋਲਮ ਹੈਗੀ। ਦੋਸ਼ੀਆਂ ਦੇ ਨਾਮ ਸਤਨਾਮ ਸਿੰਘ ਸਨ of Amarjit Singh, Gurpreet Singh ਉਰਫ ਗੁੱਗੂ ਜਿਹੜਾ ਹੈਗਾ, ਇਹ ਦੋਸ਼ੀ ਨਾਮਜ਼ਦ ਹੋਏ ਹੈਗੇ ਆ। ਇਹਨਾਂ ਤੇ ਮੁਕੱਦਮਾ ਨੰਬਰ ਦੋ ਸੌ ਤੇਤੀ ਬਟਾ ਤੇਈ ਦਰਜ ਰਜਿਸਟਰ ਕਰਕੇ ਤਫਤੀਸ਼ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਆ। ਇਹ
ਕਿੱਥੋਂ ਲੈ ਕੇ ਆਉਂਦੇ ਸੀ ਸਰ ਇਹ?
ਇਹ ਕੋਈ ਦੀਪਕ ਨਾਂ ਦਾ ਵਿਅਕਤੀ ਆ ਬਠਿੰਡੇ ਦਾ, ਜਿਹਦੀ ਕਿ ਅਰੈਸਟ ਬਾਕੀ ਆ। ਬੈਕਵਰਡ ਫਾਰਵਰਡ ਲਿੰਕ ਦੇ ਵਿੱਚ ਇਹਦੀ ਗੱਲ ਸਾਹਮਣੇ ਆਈ ਹੈਗੀ ਆ ਪੁੱਛਗਿੱਛ ਤੇ ਇਹਦੇ ਕੋਲੋਂ ਲੈ ਕੇ ਆਉਂਦੇ ਸੀਗੇ। ਅੱਗੇ ਤਫਤੀਸ਼ ਜਾਰੀ ਹੈਗੀ ਆ, ਜਦੋਂ ਦੀਪਕ ਦੀ ਵੀ ਅਰੈਸਟ ਹੋਏਗੀ ਤਾਂ ਵੱਡੇ ਖੁਲਾਸੇ ਹੋਣਗੇ।
ਸਰ, ਇਹ ਕਿਹਨੂੰ ਕਿਹਨੂੰ ਸਪਲਾਈ ਕਰਦੇ ਸੀ ਸਰ ਅੱਗੇ?
ਇਹ ਆਪਣੇ ਪੁਰਾਣੇ ਗਾਹਕ ਸੀਗੇ ਇਹਨਾਂ ਕੋਲ, ਜਿਹੜੇ ਪਹਿਲਾਂ ਆਲਰੇਡੀ ਲੱਗੇ ਹੋਏ ਨੇ ਗੋਲੀਆਂ ਖਾਣ ਤੇ, ਉਹਨਾਂ ਨੂੰ ਸਪਲਾਈ ਕਰਕੇ ਆ।
Thank you.